ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਤਿੰਨ ਕੁੰਡੇ ਵੱਧ ਰੱਖਣੇ ਆ। ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਇੱਧਰਲੀ ਵਾਸਤੇ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਇਹ ਡਿਜ਼ਾਈਨ ਬਹੁਤ ਹੀ ਸੌਖਾ ਵਾ, ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਕੇ ਇੱਕ ਕੁੰਡੇ ਨੂੰ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਇੱਕ ਕੁੰਡੇ ਨੂੰ ਤਿੰਨ ਵਾਰ ਵਲ ਮਾਰ ਲਿਆ। ਅੱਗੇ ਇੱਕ, ਦੋ, ਤਿੰਨ ਕੁੰਡੇ ਸੈਂਟਰ ਵਾਲੇ ਸਿੱਧੇ ਬਣਾਉਣੇ। ਅਗਲੇ ਕੁੰਡੇ ਨੂੰ ਫਿਰ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਇੱਕ ਕੁੰਡਾ ਪੁੱਠਾ ਬਣਾਉਣਾ। ਇਹ ਦੋ ਕੁੰਡੇ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ ਕੁੰਡੇ ਨੂੰ ਤਿੰਨ ਵਾਰ ਮਾਰਨੇ, ਦੋ, ਤਿੰਨ। ਸੈਂਟਰ ਵਾਲੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਦੁਬਾਰਾ ਫਿਰ ਅਗਲੇ ਕੁੰਡੇ ਨੂੰ ਵੀ ਤਿੰਨ ਵਾਰ ਮਾਰਨੇ, ਇੱਕ, ਦੋ, ਤਿੰਨ। ਇੱਕ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਇਹੀ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ ਕੁੰਡੇ ਨੂੰ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਅਗਲੇ ਕੁੰਡੇ ਨੂੰ ਵੀ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਇੱਕ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਇਹੀ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਅਗਲੇ ਕੁੰਡੇ ਨੂੰ ਵੀ ਤਿੰਨ ਵਾਰ ਵਲ ਮਾਰਨਾ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ ਬਣਾਉਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਇੱਕ ਪੁੱਠਾ ਉਹਨੂੰ ਇੱਧਰੋਂ ਸਿੱਧਾ ਬਣਾਉਣਾ। ਜਿਹਨੂੰ ਵਲ ਮਾਰਿਆ ਕੁੰਡੇ ਨੂੰ, ਉਹਦਾ ਵਲ ਲਾਹ ਕੇ ਇੱਦਾਂ ਹੀ ਸਲਿੱਪ ਕਰ ਲੈਣਾ, ਉਹਨੂੰ ਬਣਾਉਣਾ ਨਹੀਂ। ਅੱਗੇ ਇੱਕ, ਦੋ, ਤਿੰਨ ਕੁੰਡੇ ਪੁੱਠੇ, ਅਗਲੇ ਫਿਰ ਵਲ ਵਾਲੇ ਨੂੰ ਸਲਿੱਪ ਕਰ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਜਿਹਨੂੰ ਵਲ ਮਾਰਿਆ ਉਹਨੂੰ ਸਲਿੱਪ ਕਰ ਲੈਣਾ, ਜਿਹੜੇ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰ। ਜਿਹੜੇ ਕੁੰਡੇ ਸਿੱਧੇ ਆ ਉਹਨਾਂ ਨੂੰ ਪੁੱਠੇ ਬਣਾ ਲੈਣਾ, ਜਿਹੜਾ ਉੱਧਰੋਂ ਕੁੰਡਾ ਸਿ ਪੁੱਠਾ ਬਣਾਇਆ ਉਹਨੂੰ ਸਿੱਧਾ ਬਣਾਉਣਾ। ਵਲ ਵਾਲੇ ਕੁੰਡੇ ਦਾ ਵਲ ਲਾਹ ਲੈਣਾ, ਜਿਹੜੇ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ ਕੰਪਲੀਟ ਹੋ ਗਈ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ, ਜਿਹੜਾ ਕੁੰਡਾ ਵਲ ਵਾਲਾ ਇਹਨੂੰ ਇੱਦਾਂ ਫਿਰ ਸਲਿੱਪ ਕਰ ਲੈਣਾ। ਤਿੰਨ ਕੁੰਡੇ ਸਿੱਧੇ ਬਣਾ ਲੈਣੇ, ਤਿੰਨ ਕੁੰਡੇ ਸਿੱਧੇ ਬਣਾ ਕੇ ਅਗਲੇ ਫਿਰ ਵਲ ਵਾਲੇ ਨੂੰ ਸਲਿੱਪ ਕਰ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਵਲ ਵਾਲੇ ਨੂੰ ਸਲਿੱਪ ਕਰ ਲੈਣਾ, ਤਿੰਨ ਕੁੰਡੇ ਸਿੱਧੇ, ਪੁੱਠੇ ਕੁੰਡੇ ਨੂੰ ਪੁੱਠਾ ਬਣਾ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੀਸਰੀ ਸਿਲਾਈ ਵਿੱਚ ਸਿੱਧਿਆਂ ਕੁੰਡਿਆਂ ਨੂੰ ਸਿੱਧੇ ਬਣਾਉਣਾ, ਪੁੱਠਿਆਂ ਨੂੰ ਪੁੱਠੇ, ਵਲ ਵਾਲੇ ਕੁੰਡੇ ਨੂੰ ਸਲਿੱਪ ਕਰ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਦੇ ਵਿੱਚ ਚੌਥੀ ਸਿਲਾਈ ਐਕਸਟਰਾ ਕੁੰਡਾ ਲਾਹ ਲੈਣਾ। ਚੌਥੀ ਸਿਲਾਈ ਵੀ ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾ ਲੈਣਾ, ਜਿਹਨੂੰ ਸਲਿੱਪ ਕੀਤਾ ਉਹਨੂੰ ਸਲਿੱਪ ਕਰ ਦੇਣਾ, ਸਿੱਧੇ ਕੁੰਡਿਆਂ ਨੂੰ ਪੁੱਠੇ ਬਣਾ ਲੈਣਾ। ਚੌਥੀ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਜਿਹਨੂੰ ਸਲਿੱਪ ਕੀਤਾ ਉਹਨੂੰ ਸਲਿੱਪ ਕਰਨਾ, ਜਿਹੜੇ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜਾ ਇੱਕ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾ ਲੈਣਾ। ਚੌਥੀ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਪੰਜਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ।
ਵਲ ਵਾਲੇ ਕੁੰਡੇ ਨੂੰ ਸਲਿੱਪ ਕਰ ਲਿਆ। ਜਿਹੜੇ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾ ਲੈਣਾ, ਪੁੱਠੇ ਕੁੰਡੇ ਨੂੰ ਸਿੱਧਾ ਬਣਾ ਲੈਣਾ, ਸੌਰੀ ਵਲ ਵਾਲੇ ਨੂੰ ਸਲਿੱਪ ਕਰਨਾ। ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋ ਗਈ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ, ਪੰਜਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਜਿਹੜਾ ਵਲ ਵਾਲਾ ਕੁੰਡਾ ਇਹਨੂੰ ਇਸ ਤਰੀਕੇ ਨਾਲ ਹੇਠਾਂ ਸੁੱਟ ਦੇਣਾ। ਤਿੰਨ ਕੁੰਡਿਆਂ ਨੂੰ ਸਿਲਾਈ ਤੇ ਕਰ ਲੈਣਾ ਸੱਜੇ ਹੱਥ ਵਾਲੀ ਤੇ, ਦੋ, ਤਿੰਨ। ਉੱਧਰੋਂ ਇਹ ਵਲ ਵਾਲੇ ਨੂੰ ਵੀ ਹੇਠਾਂ ਸੁੱਟ ਕੇ ਇਹ ਵਲ ਵਾਲੇ ਕੁੰਡੇ ਨੂੰ ਖੱਬੇ ਹੱਥ ਵਾਲੀ ਸਿਲਾਈ ਤੇ ਲੈ ਜਾ। ਤਿੰਨ ਕੁੰਡੇ ਜਿਹੜੇ ਇਹਨਾਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਲੈਣਾ। ਇਹ ਜਿਹੜਾ ਵਲ ਵਾਲਾ ਕੁੰਡਾ ਇਹਨੂੰ ਸੱਜੇ ਹੱਥ ਵਾਲੀ ਫਿਰ ਅੱਗੇ ਲੈ ਆਉਣਾ। ਅੱਗੇ ਪਾਸੇ ਲਿਆ ਕੇ ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧੇ ਹੀ ਬਣਾ ਲੈਣਾ। ਇਹ ਪੰਜ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਪੁੱਠਾ। ਡਿਜ਼ਾਈਨ ਬਣ ਗਿਆ। ਪੰਜਵੀਂ ਸਿਲਾਈ ਦੇ ਵਿੱਚ ਇਹੀ ਡਿਜ਼ਾਈਨ ਬਣਾਉਣਾ, ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਵਲ ਵਾਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ, ਤਿੰਨਾਂ ਕੁੰਡਿਆਂ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਕਰਨਾ, ਅਗਲੇ ਵਲ ਵਾਲੇ ਨੂੰ ਵੀ ਹੇਠਾਂ ਸੁੱਟ ਦੇਣਾ। ਇਹ ਜਿਹੜਾ ਪਹਿਲਾ ਵਲ ਵਾਲਾ ਕੁੰਡਾ ਇਹਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਦੇਣਾ। ਇਹ ਕੁੰਡੇ ਨੂੰ ਫਿਰ ਅੱਗੇ ਲੈ ਆਉਣਾ ਇਸ ਤਰੀਕੇ ਨਾਲ। ਇਹਨਾਂ ਨੂੰ ਫਿਰ ਸਿੱਧੇ ਹੀ ਬਣਾ ਲੈਣਾ। ਦੇਖੋ ਡਿਜ਼ਾਈਨ ਬਣ ਗਿਆ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੁਬਾਰਾ ਫਿਰ ਵਲ ਵਾਲੇ ਕੁੰਡੇ ਨੂੰ ਸਿਲਾਈ ਤੋਂ ਹੇਠਾਂ ਕਰ ਦੇਣਾ, ਤਿੰਨਾਂ ਕੁੰਡਿਆਂ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਕਰ ਦੇਣਾ। ਉਧਰੋਂ ਵੀ ਵਲ ਵਾਲਾ ਕੁੰਡਾ ਹੇਠਾਂ ਸੁੱਟ ਕੇ ਇਹ ਪਹਿਲੇ ਵਲ ਵਾਲੇ ਨੂੰ ਪਿੱਛੇ ਲੈ ਜਾਣਾ, ਤਿੰਨ ਕੁੰਡਿਆਂ ਨੂੰ ਵੀ ਖੱਬੇ ਹੱਥ ਵਾਲੀ ਫਿਰ ਸਿਲਾਈ ਤੇ ਕਰਕੇ ਇਹਨੂੰ ਇਹ ਵਲ ਵਾਲੇ ਨੂੰ ਅੱਗੇ ਲੈ ਆਉਣਾ। ਇਹਨਾਂ ਨੂੰ ਸਿੱਧੇ ਹੀ ਬਣਾ ਲੈਣਾ। ਪੰਜ ਕੁੰਡੇ ਸਿੱਧੇ ਬਣ ਗਏ, ਇੱਕ ਕੁੰਡਾ ਪੁੱਠਾ। ਅੱਗੇ ਫਿਰ ਵਲ ਵਾਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ, ਤਿੰਨ ਕੁੰਡੇ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਲੈਣੇ, ਵਲ ਵਾਲੇ ਨੂੰ ਪਿੱਛੇ ਲੈ ਜਾਣਾ, ਤਿੰਨਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਕੇ ਪਿਛਲੇ ਨੂੰ ਅੱਗੇ ਲੈ ਆਉਣਾ। ਇਹਨਾਂ ਨੂੰ ਸਿੱਧੇ ਹੀ ਬਣਾ ਲੈਣਾ।
ਪੁੱਠੇ ਕੁੰਡੇ ਨੂੰ ਪੁੱਠਾ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ ਆ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਪੰਜਾਂ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ। ਡਿਜ਼ਾਈਨ ਦੀ ਇਹ ਲਾਸਟ ਸਿਲਾਈ ਆ, ਸੇ ਡਿਜ਼ਾਈਨ ਦੀ ਇਹ ਛੇਵੀਂ ਲਾਸਟ ਸਿਲਾਈ ਆ। ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਇਹ ਮੈਂ ਕਰਕੇ ਫਿਰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀ ਛੇਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਬਹੁਤ ਹੀ ਸੌਖਾ, ਜਲਦੀ ਬਣ ਜਾਂਦਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ, ਇਹ ਲੂਜ਼ ਨਹੀਂ ਹੁੰਦਾ ਡਿਜ਼ਾਈਨ। ਆ ਵੇਖੋ, ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਡਿਜ਼ਾਈਨ ਇਸ ਤਰ੍ਹਾਂ ਦਾ ਬਣਦਾ ਜਾਣਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.